ਸਤਿ ਸ਼੍ਰੀ ਅਕਾਲ ਵਿਊਅਰਸ, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਗਊਆਂ ਅਤੇ ਮੱਝਾਂ ਦੀਆਂ ਪ੍ਰਮੁੱਖ ਨਸਲਾਂ ਦੀ, ਇੰਪੋਰਟੈਂਟ breeds of cattle. ਸਭ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਨਸਲ ਕੀ ਹੈ। ਨਸਲ ਪਸ਼ੂਆਂ ਦਾ ਇੱਕ ਝੁੰਡ ਜੋ ਇੱਕ ਦੂਜੇ ਨਾਲ ਮੇਲ ਖਾਂਦਾ ਹੋਵੇ, ਸ਼ਕਲੋਂ ਇੱਕੋ ਜਿਹਾ ਹੋਵੇ ਅਤੇ ਉਹਨਾਂ ਦਾ ਬਹੁਤ ਕੁਝ ਮਿਲਦਾ ਹੋਵੇ, ਜਿਵੇਂ ਰੂਪ ਰੇਖਾਵਾਂ ਸਮਾਨ ਹੋਣ, ਉਸ ਨੂੰ ਨਸਲ ਕਿਹਾ ਜਾਂਦਾ ਹੈ। ਨਸਲਾਂ ਨੂੰ ਵੀ ਅੱਗੇ ਆਪਾਂ ਦੋ ਕਿਸਮਾਂ ਦੇ ਵਿੱਚ ਵੰਡ ਲੈਂਦੇ ਹਾਂ, ਜਿਵੇਂ ਇੰਡੀਜੀਨੀਅਸ ਬਰੀਡਸ, ਦੇਸੀ ਨਸਲਾਂ, ਅਤੇ ਬਾਹਰੀ ਨਸਲਾਂ ਜੋ ਵਿਦੇਸ਼ੀ ਨਸਲਾਂ ਹੁੰਦੀਆਂ ਹਨ। ਇੰਡੀਜੀਨੀਅਸ ਬਰੀਡਸ ਜਿਵੇਂ ਜੋ ਭਾਰਤ ਵਿੱਚ ਹੀ ਪੈਦਾ ਹੁੰਦੀਆਂ ਹਨ, ਦੇਸੀ ਨਸਲਾਂ ਵੀ ਕਹਿ ਦਿੰਦੇ ਹਾਂ ਉਹਨਾਂ ਨੂੰ, ਅਤੇ ਬਾਹਰੀ ਨਸਲਾਂ ਜੋ ਭਾਰਤੀ ਮਹਾਂਦੀਪ ਤੋਂ ਬਾਹਰ ਜਾਂ ਬਾਕੀ ਸੰਸਾਰ ਵਿੱਚ ਹੁੰਦੀਆਂ ਹਨ। ਅਤੇ ਸਭ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਗਊਆਂ ਦੀਆਂ ਦੇਸੀ ਨਸਲਾਂ ਬਾਰੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਗੀਰ ਨਸਲ ਆ ਗਈ, ਹਰਿਆਣਾ, ਸਾਹੀਵਾਲ, ਲਾਲ ਸਿੰਧੀ, ਥਰਪਾਰਕਰ। ਜੇ ਆਪਾਂ ਵਿਦੇਸ਼ੀ ਨਸਲਾਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜ਼ਿਆਦਾ ਵਰਤੀਆਂ ਜਾਣ ਵਾਲੀਆਂ ਜੋ ਨਸਲਾਂ ਹਨ, ਉਸ ਦੇ ਵਿੱਚ Holstein Friesian, Jersey, Brown Swiss, Red Dane। ਅਤੇ ਕੁਝ ਆਪਾਂ ਗਾਵਾਂ ਦੀਆਂ ਦੋਗਲੀਆਂ ਨਸਲਾਂ ਵੀ ਵਰਤਦੇ ਹਨ, ਜਿਹਦੇ ਵਿੱਚ ਕਿ ਸੁਨੰਦਨੀ ਆ ਗਈ, ਕਰਨ ਸਵਿਸ, ਫਰਿੱਜਵਾਲ, ਕਰਨ ਫਰਿੱਜ, ਫੂਲੇ ਤ੍ਰਿਵੈਣੀ। ਇਹ ਨਸਲਾਂ ਦੇਸੀ ਅਤੇ ਵਿਦੇਸ਼ੀ ਨਸਲਾਂ ਦੀ ਕ੍ਰੋਸ ਨਸਲਾਂ ਹੁੰਦੀਆਂ ਹਨ, ਜਿਸ ਨੂੰ ਆਪਾਂ ਕ੍ਰੋਸ ਬਰੀਡਿੰਗ ਕਹਿ ਦਿੰਦੇ ਹਾਂ, ਉਸ ਦੇ ਨਾਲ ਇਹ ਨਸਲਾਂ ਪੈਦਾ ਹੁੰਦੀਆਂ ਹਨ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੇਸੀ ਨਸਲਾਂ ਦੀ, ਜਿਸ ਦੇ ਵਿੱਚ ਪਹਿਲਾਂ ਆਪਾਂ ਗੀਰ ਨਸਲ ਦੀ ਗੱਲ ਕਰਾਂਗੇ। ਇਹ ਨਸਲ ਰਾਜਸਥਾਨ, ਗੁਜਰਾਤ ਅਤੇ ਮਹਾਰਾਸ਼ਟਰ ਵਿੱਚ ਜ਼ਿਆਦਾ ਕਰਕੇ ਪਾਈ ਜਾਂਦੀ ਹੈ। ਇਸ ਨੂੰ ਆਪਾਂ ਦੇਸਣ, ਗੁਜਰਾਤੀ, ਸੂਰਤੀ, ਕਾਠੀਆਵਾੜੀ ਅਤੇ ਸੋਰਠੀ ਵੀ ਕਹਿ ਦਿੰਦੇ ਹਾਂ। ਇਸ ਦਾ ਜੋ ਸਰੀਰ ਹੈ ਉਹ ਲਾਲ ਰੰਗ ਦਾ ਹੁੰਦਾ ਹੈ, ਜਿਸ 'ਤੇ ਸਫੇਦ ਧੱਬੇ ਹੁੰਦੇ ਹਨ। ਇਸ ਦਾ ਸਿਰ ਗੁੰਬਦ ਦੇ ਆਕਾਰ ਦਾ ਅਤੇ ਕੰਨ ਲੰਬੇ ਹੁੰਦੇ ਹਨ। ਇਹ ਗਾਂ ਇੱਕ ਸੂਏ ਵਿੱਚ ਔਸਤਨ 2110 ਲੀਟਰ ਦੁੱਧ ਦਿੰਦੀ ਹੈ। ਅਤੇ ਅੱਗੇ ਜੋ ਨਸਲ ਹੈ ਉਹ ਹੈ ਹਰਿਆਣਾ ਨਸਲ। ਹਰਿਆਣਾ ਨਸਲ, ਇਹ ਨਸਲ ਮੁੱਖ ਤੌਰ 'ਤੇ, ਜਿਵੇਂ ਇਹਦਾ ਨਾਮ ਹੀ ਹਰਿਆਣਾ ਹੈ, ਜ਼ਿਆਦਾ ਕਰਕੇ ਹਰਿਆਣਾ ਦੇ ਜ਼ਿਲ੍ਹਿਆਂ ਵਿੱਚ ਹੀ ਪਾਈ ਜਾਂਦੀ ਹੈ, ਜਿਵੇਂ ਕਿ ਰੋਹਤਕ ਜ਼ਿਲ੍ਹਾ ਹੋ ਗਿਆ, ਹਿਸਾਰ, ਕਰਨਾਲ ਅਤੇ ਗੁੜਗਾਉਂ, ਅਤੇ ਉੱਤਰ ਪ੍ਰਦੇਸ਼ ਜਿਵੇਂ ਅਤੇ ਪੰਜਾਬ, ਜ਼ਿਆਦਾ ਕਰਕੇ ਇਹਨਾਂ ਭਾਗਾਂ ਵਿੱਚ ਵੀ ਪ੍ਰਸਿੱਧ ਹੈ। ਇਸ ਦਾ ਜੋ ਸਰੀਰ ਹੈ ਉਹ ਸਫੇਦ ਜਾਂ ਹਲਕੇ ਧੂਏ ਦੇ ਰੰਗ ਵਰਗਾ ਹੁੰਦਾ ਹੈ। ਤੰਗ ਅਤੇ ਦਰਮਿਆਨੇ ਆਕਾਰ ਦਾ ਸਰੀਰ ਇਸ ਦਾ ਹੁੰਦਾ ਹੈ। ਇਸ ਦਾ ਜੋ ਸਿਰ ਹੈ ਉਹ ਛੋਟਾ, ਮੱਥਾ ਅਤੇ ਸਰੀਰ ਦਾ ਪਿਛਲਾ ਹਿੱਸਾ ਗੂੜ੍ਹੇ ਸਲੇਟੀ ਰੰਗ ਦਾ ਹੁੰਦਾ ਹੈ। ਇਸ ਦੀਆਂ ਲੱਤਾਂ ਲੰਮੀਆਂ ਅਤੇ ਸਿੱਧੀਆਂ ਹੁੰਦੀਆਂ ਹਨ ਅਤੇ ਇਸ ਦਾ ਜੋ ਇੱਕ ਸੂਏ ਦਾ ਦੁੱਧ ਹੈ ਉਹ 1000 ਲੀਟਰ ਹੁੰਦਾ ਹੈ। ਅਤੇ ਜੇ ਆਪਾਂ ਥੰਧਿਆਈ ਦੀ ਗੱਲ ਕਰੀਏ, ਫੈਟ ਦੀ, ਤਾਂ ਉਹ 4.4% ਤੱਕ ਹੁੰਦੀ ਹੈ। ਅਗਲੀ ਜੋ ਨਸਲ ਹੈ ਸਾਡੀ ਸਾਹੀਵਾਲ ਨਸਲ। ਇਹ ਨਸਲ ਵੀ ਬਹੁਤ ਪ੍ਰਸਿੱਧ ਹੈ।
ਇਸ ਨਸਲ ਦਾ ਜੋ ਮੂਲ ਸਥਾਨ ਹੈ, ਉਹ ਮੌਂਟਗੋਮਰੀ, ਪਾਕਿਸਤਾਨ ਹੈ, ਜ਼ਿਲ੍ਹਾ ਮੌਂਟਗੋਮਰੀ। ਇਸ ਨਸਲ ਦੇ ਪਸ਼ੂਆਂ ਦਾ ਜੋ ਰੰਗ ਹੈ, ਉਹ ਲਾਲ ਭੂਰਾ, ਆਕਾਰ ਦਰਮਿਆਨਾ, ਲੱਤਾਂ ਛੋਟੀਆਂ ਅਤੇ ਸਿਰ ਚੌੜਾ ਹੁੰਦਾ ਹੈ। ਇਸ ਦੇ ਸਿੰਗ ਛੋਟੇ ਅਤੇ ਭਾਰੇ, ਗਰਦਨ ਹੇਠਾਂ ਲਮਕਦੀ ਹੋਈ ਭਾਰੀ ਚਮੜੀ ਅਤੇ ਲੇਵਾ ਭਾਰੀ ਹੁੰਦਾ ਹੈ। ਇਹ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਭਾਰਤੀ ਨਸਲ ਹੈ। ਇਸ ਨੂੰ ਆਪਾਂ ਸਭ ਤੋਂ ਵੱਧ ਦੁੱਧ ਲਈ ਜ਼ਿਆਦਾ ਕਰਕੇ ਡੇਅਰੀ ਫਾਰਮਾਂ ਦੇ ਵਿੱਚ ਵਰਤਦੇ ਹਾਂ ਅਤੇ ਪੰਜਾਬ ਵਿੱਚ ਇਹ ਜ਼ਿਆਦਾ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਅਤੇ ਫਾਜ਼ਿਲਕੇ ਜ਼ਿਲ੍ਹੇ ਵਿੱਚ ਅਤੇ ਅਬੋਹਰ ਦੇ ਕੁਝ ਕਸਬਿਆਂ ਵਿੱਚ ਇਸ ਦੀਆਂ ਸ਼ੁੱਧ ਨਸਲਾਂ ਜਾਂ ਝੁੰਡ ਮਿਲ ਜਾਂਦੇ ਹਨ। ਇਸ ਨਸਲ ਦੇ ਬਲਦ ਸੁਸਤ ਅਤੇ ਕੰਮ ਵਿੱਚ ਧੀਮੇ ਹੁੰਦੇ ਹਨ। ਅੱਗੇ ਆਪਾਂ ਗੱਲ ਕਰਾਂਗੇ ਅਗਲੀ ਨਸਲ ਦੀ, ਲਾਲ ਸਿੰਧੀ। ਲਾਲ ਸਿੰਧੀ, ਜਿਵੇਂ ਇਸ ਦਾ ਨਾਮ ਹੀ ਲਾਲ ਹੈ, ਲਾਲ ਸਿੰਧੀ ਹੈ। ਅਤੇ ਸਿੰਧੀ ਤੋਂ ਆਪਾਂ ਗੱਲ ਕਰੀਏ ਤਾਂ ਸਿੰਧ ਜਿਹੜਾ ਜ਼ਿਲ੍ਹਾ ਹੈ, ਪਾਕਿਸਤਾਨ ਦਾ ਹੈ ਅਤੇ ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਨਸਲ ਪਾਕਿਸਤਾਨ ਦਾ ਇਸ ਦਾ ਮੂਲ ਸਥਾਨ ਹੈ। ਇਸ ਨੂੰ ਰੈੱਡ ਕਰਾਚੀ, ਸਿੰਧੀ ਅਤੇ ਮਾਹੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਨਸਲ ਦਾ ਕੱਦ ਦਰਮਿਆਨਾ ਹੁੰਦਾ ਹੈ। ਇਸ ਦਾ ਸਰੀਰ ਗੂੜ੍ਹੇ ਲਾਲ ਰੰਗ ਦਾ ਹੁੰਦਾ ਹੈ। ਇਸ ਦਾ ਸਰੀਰ ਭਾਰਾ ਅਤੇ ਦਰਮਿਆਨੇ ਆਕਾਰ ਦਾ ਹੁੰਦਾ ਹੈ। ਇਸ ਦਾ ਸਿਰ ਚੌੜਾ, ਛੋਟੇ ਅਤੇ ਭਾਰੇ ਸਿੰਗ, ਪੂੰਛ ਲੰਮੀ, ਲੱਤਾਂ ਛੋਟੀਆਂ ਅਤੇ ਚਮੜੀ ਢਿੱਲੀ ਹੁੰਦੀ ਹੈ। ਇਸ ਦਾ ਜੋ ਇੱਕ ਸੂਏ ਦਾ ਦੁੱਧ ਹੈ, ਉਹ ਲਗਭਗ 1600 ਲੀਟਰ ਹੈ ਅਤੇ ਇਸ ਦੀ ਜੇ ਗੱਲ ਕਰੀਏ ਆਪਾਂ ਫੈਟ ਦੀ ਤਾਂ 5% ਇਸ ਦੀ ਫੈਟ, ਜਿਵੇਂ ਥੰਧਿਆਈ ਵੀ ਕਹਿੰਦੇ ਹਾਂ, ਉਹ ਹੁੰਦੀ ਹੈ। ਅਗਲੀ ਜੋ ਨਸਲ ਹੈ ਥਰਪਾਰਕਰ। ਇਸ ਦਾ ਨਾਮ ਵੀ ਪਾਕਿਸਤਾਨ ਦੇ ਜ਼ਿਲ੍ਹਾ ਥਰਪਾਰਕਰ ਤੋਂ ਹੀ ਜੋ ਜਾਣਿਆ ਜਾਂਦਾ ਹੈ ਅਤੇ ਪੱਛਮੀ ਪਾਕਿਸਤਾਨ ਦੀ ਇਹ ਨਸਲ ਹੈ। ਇਹ ਮੁੱਖ ਤੌਰ 'ਤੇ ਭਾਰਤ ਦੇ ਜੋਧਪੁਰ, ਕੱਛ ਅਤੇ ਜੈਸਲਮੇਰ ਖੇਤਰਾਂ ਵਿੱਚ ਪਾਈ ਜਾਂਦੀ ਹੈ। ਇਸ ਨੂੰ ਆਪਾਂ ਗ੍ਰੇ ਸਿੰਧੀ, ਵਾਈਟ ਸਿੰਧੀ ਅਤੇ ਥਾਰੀ ਦੇ ਨਾਮ ਨਾਲ ਵੀ ਜਾਣਦੇ ਹਾਂ। ਇਸ ਦਾ ਜੋ ਸਰੀਰ ਹੈ, ਉਹ ਸੁਆਹ ਰੰਗਾ, ਜਿਵੇਂ ਕਿ ਭੱਦਾ ਜਿਹਾ ਜਿਹੜਾ ਸੁਆਹ ਰੰਗਾ, ਦਰਮਿਆਨੇ ਆਕਾਰ ਦਾ ਅਤੇ ਸਿਰ ਚੌੜਾ ਹੁੰਦਾ ਹੈ। ਇਸ ਦੇ ਸਿੰਗ ਵੀਣਾ ਦੇ ਆਕਾਰ ਦੇ ਹੁੰਦੇ ਹਨ, ਮਤਲਬ ਛੋਟੇ ਛੋਟੇ ਸਿੰਗ ਹੁੰਦੇ ਇਹਦੇ। ਜੋ ਇਸ ਦੀਆਂ ਲੱਤਾਂ ਹਨ, ਉਹ ਛੋਟੀਆਂ ਅਤੇ ਪਤਲੀਆਂ ਹੁੰਦੀਆਂ ਹਨ। ਇਸ ਦੀ ਪਿੱਠ 'ਤੇ ਵੱਡਾ ਅਤੇ ਚੌੜਾ ਕੁੱਬੜ ਹੁੰਦਾ ਹੈ ਅਤੇ ਲੰਬੀ ਪੂੰਛ ਹੁੰਦੀ ਹੈ। ਇਸ ਦਾ ਜੋ ਇੱਕ ਸੂਏ ਦਾ ਔਸਤਨ ਦੁੱਧ ਹੈ, ਲਗਭਗ 1400 ਲੀਟਰ ਦੁੱਧ ਦਿੰਦੀ ਹੈ ਇਹ। ਅਤੇ ਸਾਡੀਆਂ ਦੇਸੀ ਨਸਲਾਂ ਜੋ ਇਹ ਪੰਜ ਨਸਲਾਂ ਹੀ ਹਨ ਜਿਸ ਨੂੰ ਆਪਾਂ ਜ਼ਿਆਦਾ ਵਰਤਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵਿਦੇਸ਼ੀ ਨਸਲਾਂ ਦੀ, ਜਾਣੀ ਕਿ ਬਾਹਰੀ ਨਸਲਾਂ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਹੋਲਸਟੀਨ ਫਰੀਸ਼ੀਅਨ।
ਇਸ ਦਾ ਮੂਲ ਸਥਾਨ ਹਾਲੈਂਡ ਹੈ। ਇਹ ਨਸਲ ਜਿਹੜੀ ਹੋਲਸਟੀਨ, ਜਿਵੇਂ ਹੋਲ ਤੋਂ ਮਤਲਬ ਹਾਲੈਂਡ, ਇਸ ਦਾ ਨਾਮ ਪਤਾ ਲੱਗ ਜਾਂਦਾ ਹੈ। ਅਤੇ ਇਹ ਇੱਕ ਦੁੱਧ ਉਤਪਾਦਨ ਵਿੱਚ ਬਹੁਤ ਹੀ ਚੰਗੀ ਨਸਲ ਹੈ। ਇਸ ਦਾ ਜੋ ਇੱਕ ਸੂਏ ਦਾ ਦੁੱਧ ਹੈ, ਲਗਭਗ 5500 ਤੋਂ 6500 ਕਿਲੋ ਦੁੱਧ ਇਹ ਇੱਕ ਸੂਏ ਦੇ ਵਿੱਚ ਦੇ ਦਿੰਦੀ ਹੈ। ਅਤੇ ਜੇ ਆਪਾਂ ਗੱਲ ਕਰੀਏ ਇਸ ਦੀ ਫੈਟ ਦੀ, ਤਾਂ 3.5 ਤੋਂ 4% ਇਸ ਦੀ ਫੈਟ ਹੁੰਦੀ ਹੈ। ਇਹ ਗਾਂ ਰੋਜ਼ ਲਗਭਗ 25 ਲੀਟਰ ਦੁੱਧ ਦਿੰਦੀ ਹੈ। ਅਗਲੀ ਨਸਲ ਜੋ ਹੈ, ਉਹ ਹੈ ਜਰਸੀ। ਇਹ ਨਸਲ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਵਰਤੀ ਜਾਂਦੀ ਹੈ। ਇਸ ਦਾ ਨਾਮ ਜੋ ਹੈ ਜਰਸੀ ਟਾਪੂ, ਜੋ ਕਿ ਯੂਕੇ ਦੇ ਵਿੱਚ ਹੈ, ਜਰਸੀ ਦੀਪ ਜਿਸ ਨੂੰ ਕਹਿੰਦੇ ਹਾਂ, ਇਹ ਉਸ ਦਾ ਮੂਲ ਸਥਾਨ ਹੈ। ਇਸ ਦਾ ਸਰੀਰ ਭਾਰਾ ਅਤੇ ਭੂਰੇ ਰੰਗ ਦਾ ਹੁੰਦਾ ਹੈ। ਇਸ 'ਤੇ ਲਾਲ ਰੰਗ ਦੇ ਧੱਬੇ ਬਣੇ ਹੁੰਦੇ ਹਨ। ਇਸ ਦਾ ਮੱਥਾ ਵੱਡਾ ਅਤੇ ਚੌੜਾ ਹੁੰਦਾ ਹੈ। ਇਹ ਬਾਕੀ ਨਸਲਾਂ ਨਾਲੋਂ ਸਭ ਤੋਂ ਛੋਟੀ ਨਸਲ ਹੈ। ਇਹ ਹਰ ਰੋਜ਼ ਲਗਭਗ 20 ਲੀਟਰ, ਜਦ ਕਿ ਇੱਕ ਸੂਏ ਵਿੱਚ ਲਗਭਗ 3500 ਤੋਂ 4000 ਲੀਟਰ ਦੁੱਧ ਦਿੰਦੀ ਹੈ। ਇਹ ਨਸਲ ਵੀ ਦੁੱਧ ਲਈ ਬਹੁਤ ਹੀ ਵਧੀਆ ਮੰਨੀ ਗਈ ਹੈ। ਇਸ ਦੇ ਦੁੱਧ ਵਿੱਚ 5% ਫੈਟ ਜੋ ਹੁੰਦੀ ਹੈ, ਥੰਧਿਆਈ ਜਿਸ ਨੂੰ ਕਹਿੰਦੇ ਹਾਂ। ਇਸ ਨਸਲ ਦਾ ਜ਼ਿਆਦਾ ਕਰਕੇ ਭਾਰਤ ਵਿੱਚ ਜਿਵੇਂ ਹੁਸ਼ਿਆਰਪੁਰ, ਰੋਪੜ ਅਤੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਇਸ ਨੂੰ ਵਰਤਦੇ ਹਨ, ਦੁੱਧ ਦੇ ਲਈ ਇਸ ਦੀ ਵਰਤੋਂ ਕਰਦੇ ਹਨ। ਅੱਗੇ ਤੀਜੀ ਜੋ ਨਸਲ ਹੈ, ਉਹ ਹੈ ਬਰਾਊਨ ਸਵਿਸ। ਬਰਾਊਨ ਸਵਿਸ, ਇਸ ਨਸਲ ਦਾ ਮੂਲ ਸਥਾਨ ਸਵਿਟਜ਼ਰਲੈਂਡ ਦੀਆਂ ਢਲਾਣਾਂ ਹਨ, ਮਤਲਬ ਕਿ ਜ਼ਿਆਦਾ ਕਰਕੇ ਸਵਿਟਜ਼ਰਲੈਂਡ ਦੀਆਂ ਢਲਾਣਾਂ ਵਿੱਚ ਹੀ ਪਾਈ ਜਾਂਦੀ ਹੈ। ਇਸ ਨਸਲ ਦਾ ਜੋ ਕੱਦ ਹੈ, ਉਹ ਦਰਮਿਆਨਾ ਹੁੰਦਾ ਹੈ। ਇਹ ਨਸਲ ਹਲਕੇ ਤੋਂ ਗੂੜ੍ਹੇ ਅਲੱਗ ਰੰਗਾਂ ਵਿੱਚ ਪਾਈ ਜਾਂਦੀ ਹੈ। ਇੱਕ ਸੂਏ ਵਿੱਚ ਔਸਤਨ 4500 ਤੋਂ 5000 ਲੀਟਰ ਜੋ ਦੁੱਧ ਦਿੰਦੀ ਹੈ। ਅਤੇ ਇਸ ਦੀ ਫੈਟ ਦੀ ਗੱਲ ਕਰੀਏ ਤਾਂ 3.9 ਤੋਂ 4.2 ਤੱਕ ਇਸ ਦੀ ਫੈਟ ਜੋ ਮਿਲ ਜਾਂਦੀ ਹੈ। ਅਗਲੀ ਜੋ ਨਸਲ ਹੈ, ਉਹ ਹੈ ਰੈੱਡ ਡੇਨ। ਰੈੱਡ ਡੇਨ ਆਪਾਂ ਇਹਦੀ ਦੇਖ ਸਕਦੇ ਹਾਂ, ਰੰਗ ਦੇਖ ਸਕਦੇ ਹਾਂ, ਵੀਡੀਓ 'ਤੇ ਫੋਟੋ ਜੋ ਲਗਾਈ ਗਈ ਹੈ, ਇਸਦਾ ਰੰਗ ਗੂੜ੍ਹਾ ਲਾਲ ਹੈ। ਇਸ ਦਾ ਜੋ ਮੂਲ ਸਥਾਨ ਹੈ ਜਾਂ ਮੂਲ ਦੇਸ਼ ਕਹਿ ਸਕਦੇ ਹਾਂ, ਉਹ ਡੈਨਮਾਰਕ ਹੈ। ਡੇਨ ਤੋਂ ਮਤਲਬ ਆਪਾਂ ਸਮਝ ਸਕਦੇ ਹਾਂ ਡੈਨਮਾਰਕ। ਇਹ ਦਰਮਿਆਨੇ ਤੋਂ ਜ਼ਿਆਦਾ ਭਾਰ ਵਾਲੀ ਨਸਲ ਹੈ। ਇਸ ਦਾ ਰੰਗ ਗੂੜ੍ਹਾ ਲਾਲ ਹੁੰਦਾ ਹੈ, ਆਪਾਂ ਫੋਟੋ ਵਿੱਚ ਦੇਖ ਸਕਦੇ ਹਾਂ। ਇਹ ਇੱਕ ਸੂਏ ਵਿੱਚ ਲਗਭਗ 4500 ਤੋਂ 5500 ਲੀਟਰ ਦੁੱਧ ਦਿੰਦੀ ਹੈ। ਇਸ ਦੇ ਦੁੱਧ ਵਿੱਚ 4% ਥੰਧਿਆਈ ਹੁੰਦੀ ਹੈ। ਪਹਿਲੀ ਵਾਰ ਇਸ ਨਸਲ ਨੂੰ ਦੋਹਰੇ ਮੰਤਵ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਵਰਤਿਆ ਗਿਆ ਸੀ। ਇਸ ਨਸਲ ਦੇ ਬਲਦ ਦਾ ਔਸਤਨ ਜੋ ਭਾਰ ਹੈ, ਉਹ 1000 ਕਿਲੋ, ਜਦਕਿ ਗਾਂ ਦਾ ਔਸਤਨ ਭਾਰ 660 ਕਿਲੋ ਹੁੰਦਾ ਹੈ। ਦੋਹਰੇ ਕੰਮ ਲਈ, ਮਤਲਬ ਆਪਾਂ ਇਹਨੂੰ ਦੋਹਰੇ ਮੰਤਵ ਲਈ ਇਸ ਕਰਕੇ ਕਹਿ ਸਕਦੇ ਹਾਂ ਕਿ ਇਸ ਨੂੰ ਦੁੱਧ ਲਈ ਵੀ ਵਰਤਿਆ ਗਿਆ ਜਾਂ ਆਪਾਂ ਇਸ ਨੂੰ ਢੋਆ ਢੁਆਈ ਲਈ ਵੀ ਵਰਤ ਸਕਦੇ ਹਾਂ।
ਅੱਗੇ ਸਾਡੀਆਂ ਜੋ ਗਾਵਾਂ ਦੀਆਂ ਨਸਲਾਂ ਸੀ, ਉਹ ਕੰਪਲੀਟ ਹੋ ਗਈਆਂ ਤੇ ਆਪਾਂ ਹੁਣ ਗੱਲ ਕਰਾਂਗੇ ਮੱਝਾਂ ਦੀਆਂ ਪ੍ਰਮੁੱਖ ਨਸਲਾਂ ਦੀ। ਇਸ ਦੇ ਵਿੱਚ ਜਿਵੇਂ ਮੋਰਾ ਨਸਲ ਹੋ ਗਈ, ਨੀਲੀ ਰਾਵੀ, ਸੁਰਤੀ, ਭਦਾਵਰੀ, ਜਫਰਵਾਦੀ, ਮਹਿਸਾਨਾ, ਇਹ ਮੱਝਾਂ ਦੀਆਂ ਪ੍ਰਮੁੱਖ ਨਸਲਾਂ ਹਨ ਜੋ ਭਾਰਤ ਜਾਂ ਪੰਜਾਬ ਵਿੱਚ ਵਰਤੀਆਂ ਜਾਂਦੀਆਂ ਹਨ। ਤੇ ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਮੋਰਾ ਨਸਲ ਦੀ। ਮੋਰਾ ਨਸਲ ਇਹ ਮੱਝਾਂ ਦੀ ਸਭ ਤੋਂ ਪ੍ਰਸਿੱਧ ਨਸਲ ਹੈ। ਇਸ ਦਾ ਮੂਲ ਸਥਾਨ ਹਰਿਆਣਾ ਰਾਜ ਦਾ ਰੋਹਤਕ ਜ਼ਿਲ੍ਹਾ ਹੈ। ਇਹ ਜ਼ਿਆਦਾ ਕਰਕੇ ਰੋਹਤਕ ਤੋਂ ਜੋ ਨਸਲ ਪੈਦਾ ਹੋਈ ਹੈ। ਇਸ ਨੂੰ ਆਪਾਂ ਹਰਿਆਣੇ ਦੇ ਹਿਸਾਰ, ਰੋਹਤਕ ਅਤੇ ਜੀਂਦ ਜ਼ਿਲ੍ਹੇ ਵਿੱਚ ਅਤੇ ਪੰਜਾਬ ਦੇ ਪਟਿਆਲਾ ਅਤੇ ਨਾਭੇ ਜ਼ਿਲ੍ਹੇ ਵਿੱਚ ਦੇਖ ਸਕਦੇ ਹਾਂ। ਇਹਨਾਂ ਇਲਾਕਿਆਂ ਦੇ ਵਿੱਚ ਇਹ ਜ਼ਿਆਦਾ ਮਿਲ ਜਾਂਦੀ ਹੈ। ਇਸ ਨੂੰ ਆਪਾਂ ਮੱਝ ਨੂੰ ਕਾਲੀ ਵੀ ਕਹਿ ਦਿੰਦੇ ਹਾਂ, ਜਿਵੇਂ ਖੁੰਡੀ ਉਹ ਵੀ ਕਹਿ ਦਿੰਦੇ ਹਾਂ ਅਤੇ ਡੇਲੀ ਦੇ ਨਾਮ ਨਾਲ ਵੀ ਇਸ ਨੂੰ ਜਾਣਦੇ ਹਾਂ। ਅਤੇ ਇਸ ਨਸਲ ਦਾ ਰੰਗ ਸਿਆਹ ਕਾਲਾ ਹੁੰਦਾ ਹੈ, ਮਤਲਬ ਐਨ ਕਾਲੇ ਰੰਗ ਦੀ ਜੋ ਨਸਲ ਹੈ ਅਤੇ ਪੂੰਛਲਾ ਹੇਠਲਾ ਹਿੱਸਾ ਜੋ ਸਫੇਦ ਹੁੰਦਾ ਹੈ। ਇਸ ਦੇ ਸਿੰਗ ਛੋਟੇ, ਖੁੰਡੇ, ਪੂੰਛ ਲੰਮੀ ਖੁਰਾਂ ਤੱਕ, ਗਰਦਨ ਅਤੇ ਸਿਰ ਪਤਲਾ, ਲੇਵਾ ਭਾਰਾ ਅਤੇ ਥਣ ਲੰਬੇ ਹੁੰਦੇ ਹਨ। ਇਸ ਦੀ ਪੂਰੀ ਤਰ੍ਹਾਂ ਮੁੜੇ ਹੋਏ ਸਿੰਗ ਇਸ ਨੂੰ ਬਾਕੀ ਨਸਲਾਂ ਤੋਂ ਵੱਖ ਬਣਾਉਂਦੇ ਹਨ, ਮਤਲਬ ਇਸ ਦੇ ਸਿੰਗ ਜੋ ਹੈ ਉਹ ਬਿਲਕੁਲ ਮੁੜੇ ਹੁੰਦੇ ਹਨ ਤੇ ਜਿਸ ਤੋਂ ਇਸ ਦੀ ਪਛਾਣ ਹੋ ਜਾਂਦੀ ਹੈ। ਇਹ ਇੱਕ ਸੂਏ ਵਿੱਚ ਔਸਤਨ 1600 ਤੋਂ 1800 ਲੀਟਰ ਜੋ ਦੁੱਧ ਦੇ ਦਿੰਦੀ ਹੈ। ਇਸ ਦੀ ਜੇ ਆਪਾਂ ਫੈਟ ਦੀ ਗੱਲ ਕਰੀਏ ਤਾਂ ਗਾਵਾਂ ਤੋਂ ਇਸ ਦੀ ਫੈਟ ਜ਼ਿਆਦਾ ਹੁੰਦੀ ਹੈ ਤੇ 7% ਤੱਕ ਇਸ ਦੀ ਫੈਟ ਜੋ ਸਾਨੂੰ ਮਿਲ ਜਾਂਦੀ ਹੈ। ਅਗਲੀ ਜੋ ਨਸਲ ਹੈ ਉਹ ਹੈ ਨੀਲੀ ਰਾਵੀ, ਜਿਸ ਨੂੰ ਆਪਾਂ ਪੰਜ ਕਲਿਆਣੀ ਵੀ ਕਹਿ ਦਿੰਦੇ ਹਾਂ। ਇਸ ਨਸਲ ਨੂੰ ਆਪਾਂ ਦੇਸੀ ਭਾਸ਼ਾ ਵਿੱਚ ਪੰਜ ਕਲਿਆਣੀ ਮੱਝ ਵੀ ਕਹਿ ਦਿੰਦੇ ਹਾਂ। ਇਸ ਦਾ ਜੋ ਮੂਲ ਸਥਾਨ ਹੈ ਉਹ ਮਿੰਟਗੁਮਰੀ, ਪਾਕਿਸਤਾਨ ਹੈ। ਇਸ ਨਸਲ ਦਾ ਸਰੀਰ ਕਾਲਾ, ਅੱਖਾਂ ਬਿੱਲੀਆਂ, ਮੱਥਾ ਅਤੇ ਪੂੰਛ ਦਾ ਹੇਠਲਾ ਹਿੱਸਾ ਸਫੇਦ, ਗੋਡਿਆਂ ਤੱਕ, ਲੱਤਾਂ ਸਫੇਦ ਹੁੰਦੀਆਂ ਹਨ। ਇਸ ਦਾ ਸਰੀਰ ਦਰਮਿਆਨੇ ਆਕਾਰ ਦਾ ਹੁੰਦਾ ਹੈ ਅਤੇ ਸਿੰਗ ਵੱਡੇ ਹੁੰਦੇ ਹਨ। ਇਹ ਇੱਕ ਸੂਏ ਵਿੱਚ ਔਸਤਨ 1600 ਤੋਂ 1800 ਲੀਟਰ ਦੁੱਧ ਪੈਦਾ ਕਰਦੀ ਹੈ। ਇਸ ਦੀ ਫੈਟ ਦੀ ਗੱਲ ਕਰੀਏ ਤਾਂ 7% ਤੱਕ ਇਸ ਦੀ ਫੈਟ ਜੋ ਸਾਨੂੰ ਮਿਲ ਜਾਂਦੀ ਹੈ। ਅਗਲੀ ਜੋ ਨਸਲ ਹੈ ਉਹ ਹੈ ਸੁਰਤੀ। ਇਹ ਨਸਲ ਮੁੱਖ ਤੌਰ 'ਤੇ ਗੁਜਰਾਤ ਅਤੇ ਬੜੌਦਾ ਅਤੇ ਕੈਰਾ ਜ਼ਿਲ੍ਹੇ ਵਿੱਚ ਪਾਈ ਜਾਂਦੀ ਹੈ। ਗੁਜਰਾਤ ਦੇ ਬੜੌਦਾ ਅਤੇ ਕੈਰਾ ਜ਼ਿਲ੍ਹੇ ਵਿੱਚ ਪਾਈ ਜਾਂਦੀ ਹੈ। ਇਸ ਦਾ ਭੂਰੇ ਤੋਂ ਸਲੇਟੀ ਰੰਗ, ਕਾਲੇ ਜਾਂ ਭੂਰੇ ਰੰਗ ਦੀ ਚਮੜੀ, ਮੱਧਮ ਆਕਾਰ, ਨੁਕੀਲਾ ਧੜ, ਲੰਬਾ ਸਿਰ, ਬਾਹਰ ਨਿਕਲੀਆਂ ਅੱਖਾਂ ਅਤੇ ਦਾਤੀ ਦੇ ਆਕਾਰ ਦੇ ਸਿੰਗ, ਮਤਲਬ ਦਾਤੀ ਦੀ ਤਰ੍ਹਾਂ ਇਸ ਦੇ ਸਿੰਗ ਜੋ ਮੁੜੇ ਹੁੰਦੇ ਹਨ। ਇਹ ਇੱਕ ਸੂਏ ਵਿੱਚ ਔਸਤਨ 900 ਤੋਂ 1300 ਲੀਟਰ ਦੁੱਧ ਪੈਦਾ ਕਰਦੀ ਹੈ। ਇਸ ਦੀ ਫੈਟ ਵੀ ਸਾਨੂੰ ਬਹੁਤ ਹੀ ਵਧੀਆ ਮਿਲ ਜਾਂਦੀ ਹੈ, ਜੋ ਕਿ 8 ਤੋਂ 12% ਹੁੰਦੀ ਹੈ। 8 ਤੋਂ 12% ਤੱਕ ਇਸ ਦੀ ਫੈਟ ਜੋ ਸਾਨੂੰ ਮਿਲ ਜਾਂਦੀ ਹੈ। ਇਸ ਦੀ ਆਪਾਂ ਫੋਟੋ ਵੀ ਧਿਆਨ ਨਾਲ ਵੇਖ ਸਕਦੇ ਹਾਂ। ਬਹੁਤ ਹੀ ਜੋ ਇਸ ਦੇ ਸਿੰਗ ਹੈ ਉਹ ਬਿਲਕੁਲ ਦਾਤੀ ਦੀ ਤਰ੍ਹਾਂ ਹਨ। ਤੇ ਅਗਲੀ ਜੋ ਨਸਲ ਹੈ ਉਹ ਹੈ ਭਦਾਵਰੀ ਨਸਲ। ਭਦਾਵਰੀ ਇਸ ਨਸਲ ਦੇ ਪਸ਼ੂ ਜ਼ਿਆਦਾਤਰ ਇਟਾਵਾ, ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਆਗਰਾ ਅਤੇ ਮੱਧ ਪ੍ਰਦੇਸ਼ ਦੇ ਗਵਾਲੀਅਰ ਜ਼ਿਲ੍ਹੇ ਵਿੱਚ ਪਾਏ ਜਾਂਦੇ ਹਨ। ਇਸ ਨਸਲ ਦੀ ਮੱਝ ਛੋਟੇ ਕੱਦ ਦੀ ਹੁੰਦੀ ਹੈ, ਜਿਸ ਦਾ ਸਰੀਰ ਪਤਲਾ, ਸਿਰ ਛੋਟਾ, ਲੱਤਾਂ ਵੀ ਛੋਟੀਆਂ ਹੁੰਦੀਆਂ ਨੇ ਇਸ ਦੀਆਂ ਅਤੇ ਮਜ਼ਬੂਤ ਖੁਰ ਕਾਲੇ, ਪਿਛਲਾ ਹਿੱਸਾ ਇੱਕ ਸਮਾਨ, ਪਲਕਾਂ ਹਲਕੇ ਭੂਰੇ ਰੰਗ ਦੀਆਂ ਅਤੇ ਸਿੰਗ ਕਾਲੇ ਰੰਗ ਦੇ ਹੁੰਦੇ ਹਨ। ਅਤੇ ਇਸ ਦਾ ਜੋ ਔਸਤਨ 800 ਤੋਂ 1000 ਲੀਟਰ ਦੁੱਧ ਜਿਹੜਾ ਇੱਕ ਸੂਏ ਦਾ ਹੁੰਦਾ ਹੈ। ਇਸ ਦੀ ਫੈਟ ਦੀ ਗੱਲ ਕਰੀਏ ਤਾਂ ਆਪਾਂ 6 ਤੋਂ 12%, 12.5, ਮਤਲਬ ਕਿ 12.5% ਤੱਕ ਜੋ ਇਸ ਦੀ ਫੈਟ ਹੈ ਸਾਨੂੰ ਮਿਲ ਜਾਂਦੀ ਹੈ। ਅਗਲੀ ਜੋ ਨਸਲ ਹੈ ਉਹ ਹੈ ਜਫਰਵਾਦੀ। ਇਹ ਨਸਲ ਗੁਜਰਾਤ ਦੇ ਜਾਮਨਗਰ ਅਤੇ ਕੱਛ ਜ਼ਿਲ੍ਹੇ ਵਿੱਚ ਪਾਈ ਜਾਂਦੀ ਹੈ। ਇਸ ਨਸਲ ਦੇ ਪਸ਼ੂਆਂ ਦੀ ਗਰਦਨ ਅਤੇ ਸਿਰ ਆਕਾਰ ਵੱਡਾ ਅਤੇ ਮੱਥਾ ਬਾਹਰ ਉੱਭਰਿਆ ਹੁੰਦਾ ਹੈ। ਇਸ ਦੇ ਸਿੰਗ ਬਹੁਤ ਹੀ ਵੱਡੇ, ਆਪਾਂ ਦੇਖ ਸਕਦੇ ਹਾਂ ਫੋਟੋ ਦੇ ਵਿੱਚ, ਬਹੁਤ ਹੀ ਵੱਡੇ ਹੁੰਦੇ ਹਨ ਜੋ ਗਰਦਨ ਵੱਲ ਮੁੜੇ ਹੁੰਦੇ ਹਨ ਸਾਈਡ ਨੂੰ, ਇਸ ਤੋਂ ਇਸ ਦੀ ਪਛਾਣ ਹੋ ਜਾਂਦੀ ਹੈ। ਇਸ ਦਾ ਰੰਗ ਜ਼ਿਆਦਾਤਰ ਕਾਲਾ ਹੁੰਦਾ ਹੈ। ਇੱਕ ਸੂਏ ਵਿੱਚ ਔਸਤਨ 1200 ਲੀਟਰ ਜੋ ਦੁੱਧ ਦੇ ਦਿੰਦੀ ਹੈ। ਇਸ ਨੂੰ ਆਪਾਂ ਇਸ ਨਸਲ ਦੇ ਝੋਟਿਆਂ ਨੂੰ ਮੁੱਖ ਤੌਰ 'ਤੇ ਆਪਾਂ ਭਾਰ ਢੋਣ ਲਈ ਜਾਂ ਹਲ ਚਲਾਉਣ ਦੇ ਕੰਮ ਲਈ ਵੀ ਵਰਤ ਲੈਂਦੇ ਹਾਂ। ਜੇਕਰ ਆਪਾਂ ਗੱਲ ਕਰੀਏ ਅਗਲੀ ਨਸਲ ਦੀ ਤਾਂ ਇਹ ਹੈ ਮਹਿਸਾਨਾ। ਮਹਿਸਾਨਾ ਇੱਕ ਦੋਗਲੀ ਨਸਲ ਹੈ। ਇਹ ਨਸਲ ਸੁਰਤੀ ਅਤੇ ਮੋਰਾ ਨਸਲ ਦੇ ਮਿਲਾਪ ਤੋਂ ਪੈਦਾ ਹੋਈ ਹੈ। ਇਸ ਦਾ ਨਾਮ ਗੁਜਰਾਤ ਦੇ ਮਹਿਸਾਣਾ ਇਲਾਕੇ ਤੋਂ ਪ੍ਰਸਿੱਧ ਹੈ। ਇਸ ਦੇ ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ 1800 ਤੋਂ 2700 ਲੀਟਰ।